ਜਿਹੜੇ ਮੁੱਖ ਮੰਤਰੀ ਸਾਹਿਬ 6-6 ਮਹੀਨੇ ਨਹੀਂ ਬੈਠਕਾਂ ਕਰਦੇ ਸੀ, ਹੁਣ ਇੱਕ ਦਿਨ ਨਹੀਂ ਪੈਣ ਦਿੰਦੇ, ਕਹਿੰਦੇ ਜੀ ਹੁਣ ਤਾਂ ਇੱਕ ਦਿਨ ਤੋਂ ਬਾਅਦ ਜਦੇ ਮਤਲਬ ਕੈਬਨਿਟ ਦੀ ਬੈਠਕ ਆ ਜਾਂਦੀ। ਕੱਲ੍ਹ ਨੂੰ ਕੈਬਨਿਟ ਦੀ ਬੈਠਕ 'ਚ ਕੋਈ ਹੋਰ ਸੁਧਾਈ ਹੋਣੀ ਹੈ, ਹੋਰ ਇਹਨੂੰ ਦਰੁਸਤ ਕਰਨ ਦਾ ਕੀ ਇਹ ਗੱਲ ਜਾ ਕੇ ਉੱਥੇ ਖੜੂਗੀ ਕਿ ਅੱਜ ਨਹੀਂ ਤਾਂ ਕੱਲ੍ਹ ਨੂੰ ਇਹ ਪਾਲਿਸੀ ਵਾਪਸ ਲੈਣੀ ਪਊਗੀ? ਮੈਂ ਇਹ ਵੀ ਸਮਝਣ ਦੀ ਕੋਸ਼ਿਸ਼ ਕਰਨੀ ਹੈ। ਮੇਰੇ ਨਾਲ ਅੱਜ ਇਸ ਪੈਨਲ ਦੇ ਵਿੱਚ ਹਾਜ਼ਰ ਨੇ ਸੀਨੀਅਰ ਪੱਤਰਕਾਰ ਸਰਦਾਰ ਜਸਪਾਲ ਸਿੰਘ ਸਿੱਧੂ ਸਾਹਿਬ ਤੇ ਸੀਨੀਅਰ ਪੱਤਰਕਾਰ ਸਰਦਾਰ ਹਮੀਰ ਸਿੰਘ ਜੀ। ਸਰਦਾਰ ਹਮੀਰ ਸਿੰਘ ਜੀ, 40 ਸਾਲ ਹੋ ਗਏ ਰਜੀਵ ਲੌਂਗੋਵਾਲ ਸਮਝੌਤੇ ਨੂੰ। ਇਹ ਤੋਂ ਪਹਿਲਾਂ ਕਿ ਆਪਾਂ ਵਿਸਥਾਰ ਚਰਚਾ ਉਹਦੇ ਤੇ ਕਰੀਏ, ਜੇ ਸਮਝਣਾ ਚਾਹੁੰਦਾ ਕਿ ਅੱਜ ਅਮਨ ਅਰੋੜਾ ਜੀ ਦੀ ਵਾਰੀ ਸੀ, ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਮਤਲਬ ਕਿ ਜਿਹੜਾ ਅਕਾਲੀ bjp ਵਾਲੇ ਸਮੇਂ ਹੋਈ ਲੈਂਡ ਪੂਲਿੰਗ ਵਾਲੀ ਪਾਲਿਸੀਆਂ ਸੀ, ਉਹਨੂੰ ਆਧਾਰ ਬਣਾ ਕੇ ਇਹ ਦੱਸਣ ਦੀ ਕੋਸ਼ਿਸ਼ ਕੀਤੀ ਕਿ ਅਸੀਂ ਕੁਝ ਵੱਖਰਾ ਨਹੀਂ ਕਰ ਰਹੇ ਜੀ, ਇਹ ਤਾਂ ਪੰਜਾਬ 'ਚ ਪਹਿਲਾਂ ਵੀ ਹੁੰਦਾ ਹੈ। ਕਿ ਉਹ ਆਪਣੇ ਆਪਣਾ ਪੱਖ ਬਚਾ ਰਹੇ ਸੀ ਜਾਂ ਉਹ ਇਹ ਦੱਸ ਰਹੇ ਸੀ ਕਿ ਜੀ ਸਰਕਾਰੀ ਸਿਸਟਮ ਐਂ ਚੱਲਦਾ? ਇਹਦਾ ਕੀ ਅਰਥ ਹੈ ਤੇ ਕੱਲ੍ਹ ਨੂੰ ਕੈਬਨਿਟ ਦੀ ਬੈਠਕ ਵੀ ਇਹਦੇ ਨਾਲ ਜੋੜ ਕੇ ਦੇਖਦੇ ਹੋ ਜੀ?
ਜਿਹੜੀ ਅੱਜ ਦੀ ਅਮਨ ਅਰੋੜਾ ਜਿਹੜਾ ਪਾਰਟੀ ਦੇ ਪ੍ਰਧਾਨ ਵੀ ਨੇ ਤੇ ਮੰਤਰੀ ਵੀ ਨੇ, ਉਹਨਾਂ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਮੇਰੇ ਖਿਆਲ ਨਾਲ ਉਹ ਇਹਦੇ ਤੋਂ ਪ੍ਰਵੋਕ ਹੋ ਕੇ ਉਹਨਾਂ ਨੇ ਕੀਤੀ ਹੈ ਕਿ ਸੁਖਬੀਰ ਬਾਦਲ ਨੇ ਇੱਕ ਟਵੀਟ ਕੀਤਾ। ਉਹ ਟਵੀਟ ਇਹ ਕੀਤਾ ਕਿ ਇਹ ਜ਼ਮੀਨ ਦਾ ਜਿਹੜੇ ਕਿਸਾਨ ਨੇ, ਜਿਹੜੇ ਨਹੀਂ ਦੇਣਗੇ ਜ਼ਮੀਨ, ਉਹਨਾਂ ਨੂੰ CLU ਤਬਦੀਲ ਕਰਨ ਦਾ ਹੱਕ ਨਹੀਂ ਦਿੱਤਾ ਗਿਆ ਕਿ ਉਹ ਆਪ ਕੀ ਕਰਨਾ ਚਾਹੁੰਦੇ ਨੇ ਉੱਥੇ, ਜਿਹਨੂੰ ਚੇਂਜ ਆਫ ਲੈਂਡ ਯੂਜ਼ ਕਹਿੰਦੇ ਨੇ। ਕਿਸਾਨ ਆਪਣੀ ਜ਼ਮੀਨ ਦਾ ਲੈਂਡ ਯੂਜ਼ ਚੇਂਜ ਕਰਾ ਕੇ ਆਪ ਕੁਝ ਨਹੀਂ ਕਰ ਪਾਏਗਾ। ਇਹਦਾ ਮਤਲਬ ਉਹਨੂੰ ਜ਼ਬਰਦਸਤੀ ਫਿਰ ਉੱਥੇ ਹੀ ਜਾਂ ਇਹਨਾਂ ਨੂੰ ਦੇਣੀ ਪਏਗੀ ਜਾਂ ਫਿਰ ਕੇਵਲ ਖੇਤੀ ਕਰਨੀ ਪਏਗੀ, ਜਿੰਨਾ ਕੁ ਵੀ ਪਲਾਟ ਉਹਦਾ ਵਿੱਚ ਆ ਗਿਆ, ਇੱਧਰ ਹੋ ਗਿਆ। ਇਹ ਸੀ। ਇਹਦਾ ਜਵਾਬ ਦੇਣ ਦੀ ਬਜਾਏ, ਮਤਲਬ ਇਹ ਗੱਲ ਮੰਨ ਗਏ ਨੇ ਅਮਨ ਅਰੋੜਾ ਕਿ ਅਸੀਂ ਖੇਤੀ ਕਰਨ ਦੀ ਇਜਾਜ਼ਤ ਤਾਂ ਦਿੰਦੇ ਹਾਂ, ਤੇ ਤੁਸੀਂ ਤਾਂ 2008 ਜਿਹੜਾ 12 ਦਸੰਬਰ 2008 ਨੂੰ ਜਦੋਂ ਤੁਸੀਂ ਮੋਹਾਲੀ ਦਾ ਮਾਸਟਰ ਪਲਾਨ ਬਣਾਇਆ, ਫਿਰ ਉਸ ਤੋਂ ਬਾਅਦ ਡੇਟ 24/8 ਨੂੰ ਤੁਸੀਂ ਅੰਮ੍ਰਿਤਸਰ ਦਾ ਬਣਾਇਆ, ਉਦੋਂ ਹੀ 2008 ਦੇ 11 ਦੇ ਵਿੱਚ ਅਲੱਗ-ਅਲੱਗ ਬਣਾਏ। ਤੁਸੀਂ ਵੀ ਤਾਂ ਐਂ ਹੀ ਬਣਾਇਆ ਵੀ ਆਜੋ ਆਪਾਂ ਇਕੱਠੇ ਹੋ ਕੇ ਚੱਲਦੇ ਆ। ਤੁਸੀਂ ਤਾਂ ਇਹ ਵੀ ਨਹੀਂ ਦਿੱਤਾ ਜੀ ਤੁਸੀਂ ਆਪੀ ਅਰਬਨ ਸਾਈਡ, ਇੰਡਸਟਰੀ ਸਾਈਡ ਜਾਂ ਕਮਰਸ਼ੀਅਲ ਸਾਈਡ ਜਾਂ ਰਿਹਾਇਸ਼ੀ ਚੀਜ਼ਾਂ ਕਰ ਲਈਆਂ ਸੀ। ਮਤਲਬ ਕੀ ਹੈ, ਨਾਲ ਉਹਨੇ ਕਿਹਾ ਕਿ ਸਭ ਤੋਂ ਜ਼ਿਆਦਾ ਜਿਹੜੇ ਵਿਰੋਧ ਕਰਦੇ ਨੇ ਉਹ ਅਕਾਲੀ bjp ਹੈ। ਇਹ ਸਰਕਾਰ ਉਦੋਂ ਅਕਾਲੀ bjp ਦੀ ਸੀ, ਉਹਨਾਂ ਤੋਂ ਪੁੱਛੋ ਕਿ ਉਹਨਾਂ ਨੇ ਇਹ ਕਿਉਂ ਨਹੀਂ ਕੀਤਾ। ਹੁਣ ਇੱਕ ਪਾਸੇ ਉਹ ਇਹ ਕਹਿ ਰਹੇ ਨੇ, ਦੂਜੇ ਪਾਸੇ ਇਹ ਕਹਿ ਰਹੇ ਨੇ ਕਿ ਲੈਂਡ ਜਿਹੜਾ ਲੈਂਡ ਲਈ ਹੈ ਲੈਂਡ ਪੂਲਿੰਗ ਦੇ ਤਹਿਤ, ਇਹਦੀ ਗੱਲ ਮੋਹਾਲੀ ਵਾਲਿਆਂ ਤੋਂ ਪੁੱਛੋ, ਉਹ ਵਾਹ ਵਾਹ ਕਰ ਰਹੇ ਨੇ, ਇਸ ਕਰਕੇ ਇੱਥੇ ਵੀ ਵਾਹ ਵਾਹ ਕਰਨਗੇ। ਪੋਜ਼ਿਟਿਵ ਪਾਸੇ ਵੀ ਉਹਨੂੰ ਲੈ ਕੇ ਆ ਰਹੇ ਨੇ ਤੇ ਨੈਗੇਟਿਵ ਪਾਸੇ ਵੀ ਉਹਨੂੰ। ਔਰ ਦੂਜੀ ਗੱਲ ਇਹ ਹੈ, ਉਹਦੇ 'ਚ ਇਹ ਕਹਿੰਦੇ ਸੀ ਕਿ ਇਹਨਾਂ ਨੇ ਤਾਂ 25-25 ਹਜ਼ਾਰ ਰੁਪਇਆ ਦਿੱਤਾ ਸੀ, ਅਸੀਂ ਤਾਂ ਲੱਖ ਦੇਵਾਂਗੇ। ਸਵਾਲ ਇਹ ਹੈ ਕਿ ਉਹਨਾਂ ਨੇ 25,000 ਦਿੱਤਾ ਸੀ ਤੇ 25,000 ਦਿੱਤਾ ਸੀ 2013 ਵੇਲੇ।
ਤੁਸੀਂ 30,000 ਦਿੱਤਾ ਸੀ, ਹੁਣ ਰੌਲਾ ਜ਼ਿਆਦਾ ਪੈ ਰਿਹਾ, ਤੁਸੀਂ 65,000 ਏਕੜ ਦਾ ਇਕੱਠਾ ਕਰਤਾ। ਸਵਾਲਾਂ ਦੇ ਜਵਾਬਾਂ ਚੋਂ ਘੇਰੇ ਦਿਖਾਈ ਦਿੱਤੇ, ਉਹ ਕਹਿੰਦੇ ਵੀ 65,000 ਏਕੜ ਅਸੀਂ ਇੱਕ ਦਿਨ 'ਚ ਥੋੜ੍ਹੀ ਕਰ ਦਾਂਗੇ, 10 ਸਾਲ ਲੱਗਣਗੇ, 8 ਸਾਲ ਲੱਗਣਗੇ, ਇੰਨੇ ਸਾਲ ਲੱਗਣਗੇ। ਇਹ ਪ੍ਰਧਾਨ ਕਹਿ ਰਿਹਾ ਆਮ ਆਦਮੀ ਪਾਰਟੀ ਦਾ ਤੇ ਮੰਤਰੀ ਕਹਿ ਰਿਹਾ। ਫਿਰ ਤੁਸੀਂ ਉਹ 3 ਸਾਲ ਦੀ ਡੈਡਲਾਈਨ ਕਿਵੇਂ ਰੱਖੀ ਹੈ ਵੀ 3 ਸਾਲ ਜਾਂ 3 ਸਾਲ 'ਚ ਤਾਂ ਇਹ ਨਹੀਂ ਹੋਣੇ। ਇਹਦੇ ਲਈ ਜਿਹੜੀ ਤੁਹਾਡੀ ਰੀਅਲ ਗੱਲ ਹੈ, ਰੀਅਲ ਗੱਲ ਬੋਲ ਕੇ ਨਹੀਂ ਹੁੰਦੀ, ਲਿਖ ਕੇ ਹੁੰਦੀ। ਜੇ ਮੇਰੇ ਸਾਹਮਣੇ 2000 ਜਿਹੜਾ ਇਹਦਾ ਮਈ ਦੇ ਵਿੱਚ, ਐਸੇ ਸਾਲ 2025 ਦੇ ਵਿੱਚ ਮਈ ਦੇ ਵਿੱਚ 14/5/2025 ਨੂੰ ਪਹਿਲਾ ਨੋਟੀਫਿਕੇਸ਼ਨ ਹੋਇਆ, ਜਿਹਦੇ 'ਚ ਇਹ ਕਲੀਅਰ ਕੱਟ ਲਿਖਿਆ ਹੋਇਆ ਇਹਨਾਂ ਨੇ ਕਿ ਕਿਉਂ ਨਹੀਂ ਅਸੀਂ ਲੈਂਡ ਐਕੁਜੀਸ਼ਨ ਐਕਟ 2013 ਦੇ ਮੁਤਾਬਕ ਕਰਦੇ, ਕਿਉਂਕਿ ਉਹਦੇ ਤਹਿਤ ਜੇ ਜ਼ਮੀਨ ਅਕਵਾਇਰ ਕਰਾਂਗੇ ਤਾਂ ਮਿਨੀਮਮ 1.5 ਸਾਲ ਤੇ ਇਦੋਂ ਜ਼ਿਆਦਾ ਟਾਈਮ ਲੱਗਦਾ। ਦੂਜੀ ਗੱਲ ਇਹ ਕਹੀ ਹੈ ਕਿ ਉਹ ਫਿਰ ਕਿਸਾਨ ਹੋਰ ਮੁਆਵਜ਼ਾ ਮੰਗਦੇ ਨੇ, ਮੁਕੱਦਮਿਆਂ 'ਚ ਫਸ ਜਾਂਦੀ ਹੈ, ਉਹਨੂੰ ਕਈ ਸਾਲ ਲੱਗ ਜਾਂਦੇ ਨੇ। ਤੇ ਇਸ ਕਰਕੇ ਅਸੀਂ ਚਾਹੁੰਦੇ ਹਾਂ ਜਲਦੀ ਜਲਦੀ, ਤਾਂ ਜਲਦੀ ਜਲਦੀ 'ਚ ਇਹਨਾਂ ਨੇ ਲਿਆਂਦਾ 1995 ਦਾ Country and Town Planning Development ਦਾ ਜਿਹੜਾ ਕਾਨੂੰਨ ਹੈ, ਉਹਦੇ ਸੈਕਸ਼ਨ 28 ਹੇਠ ਇਹਨਾਂ ਨੇ ਲਿਆਂਦਾ ਕਿ ਜੀ ਜਿਹੜੀਆਂ ਵੀ ਇਹ ਅਥਾਰਟੀਆਂ ਨੇ ਉਹ ਚ ਮੰਤਰੀ ਮੰਡਲ ਇੱਕ ਕਮੇਟੀ ਬਣਾ ਦੂਗਾ, ਜ਼ਮੀਨ ਦੀ ਨਿਸ਼ਾਨਦੇਹੀ ਉਹ ਕਰ ਦੇਣਗੀਆਂ, ਮੁੜ ਕੇ ਅਸੀਂ ਜ਼ਮੀਨ ਲੈ ਲਾਂਗੇ। ਹੁਣ ਉਹ ਜ਼ਮੀਨ ਦੀ ਨਿਸ਼ਾਨਦੇਹੀ ਕੌਣ ਕਰ ਰਹੇ ਨੇ? ਜ਼ਮੀਨ ਦੀ ਨਿਸ਼ਾਨਦੇਹੀ ਕਰ ਰਹੇ ਨੇ ਪੁੱਡਾ ਦਾ ਚੀਫ ਐਡਮਿਨਿਸਟ੍ਰੇਟਰ, ਦੂਜੀ ਜਾਂ ਜਿਹੜੀ ਆਏਗੀ ਗਲਾਡਾ ਦਾ ਚੀਫ ਐਡਮਿਨਿਸਟ੍ਰੇਟਰ, ਸਾਰੇ ਬਿਊਰੋਕਰੇਟ ਕਰ ਰਹੇ ਨੇ ਕਿਹੜੀ ਜ਼ਮੀਨ ਚਾਹੀਦੀ ਹੈ ਕਿਹੜੀ ਨਹੀਂ, ਇਸ ਨੋਟੀਫਿਕੇਸ਼ਨ ਦੇ ਮੁਤਾਬਕ। ਤੇ ਦੂਜੀ ਗੱਲ ਉਹਦੇ ਚ ਨਾਲ ਇਹ ਕਿਹਾ ਹੋਇਆ ਹੈ ਕਿ ਇਹ ਜਿਹੜੀ ਕਰਕੇ ਨਿਸ਼ਾਨਦੇਹੀ ਆਪਦੀ ਰਿਪੋਰਟ ਦੇ ਦੇਣਗੇ ਸਾਰੀਆਂ ਅਥਾਰਟੀਆਂ ਨੂੰ, ਅਥਾਰਟੀਆਂ ਦੀ ਐਗਜ਼ੈਕਟਿਵ ਨੂੰ ਜਾਏਗੀ ਇਹ ਰਿਪੋਰਟ, ਤੇ ਉਹ ਫਿਰ ਜਿਹੜਾ ਹੈੱਡ ਹੈ ਇਹਨਾਂ ਦਾ ਉਹ ਕਮੇਟੀਆਂ ਦੇ ਵਿੱਚ ਬੈਠ ਕੇ ਉਹਦੇ ਚ ਫੈਸਲਾ ਕਰ ਲੈਣਗੇ ਕੀ ਚਾਹੀਦਾ। ਉਹ ਚ ਚੀਫ ਮਿਨਿਸਟਰ ਹੈ ਕਾਨੂੰਨੀ ਤੌਰ ਤੇ ਹੈੱਡ, ਤੇ ਤੁਸੀਂ ਚੀਫ ਸੈਕਟਰੀ ਨੂੰ ਲਾਤਾ ਬਦਲਾ ਕੇ ਉਹਨਾਂ ਦੇ ਵਿੱਚ। ਪਹਿਲੀ ਗੱਲ, ਇਹਨਾਂ ਦਾ ਜਵਾਬ ਕੋਈ ਅੱਜ ਤੱਕ ਦੇ ਰਹੇ ਹੋ ਤੇ ਕਿਉਂ ਨਹੀਂ ਦੇ ਰਹੇ? ਜੇਕਰ ਇਹ ਜਵਾਬ ਤੁਹਾਡੇ ਸਾਹਮਣੇ ਨੇ ਜਿਹੜੀ ਮਈ ਵਾਲਾ ਨੋਟੀਫਿਕੇਸ਼ਨ, ਫਿਰ ਤੁਸੀਂ 4 ਜੂਨ ਵਾਲਾ ਨੋਟੀਫਿਕੇਸ਼ਨ ਲਿਆਂਦਾ, 4 ਜੂਨ ਤੋਂ ਲੋਕਾਂ ਨੇ ਇਤਰਾਜ਼ ਕੀਤੇ, ਫਿਰ ਤੁਸੀਂ ਜੁਲਾਈ ਚ 4 ਜੁਲਾਈ ਨੂੰ ਇੱਕ ਨੋਟੀਫਿਕੇਸ਼ਨ ਕੀਤਾ, ਉਹ ਤੇ ਇਤਰਾਜ਼ ਹੋਏ। ਅਜੇ ਨਵੇਂ ਵਾਲਾ ਜਿਹੜਾ ਪਰਸੋਂ ਕੈਬਨਿਟ ਕੀਤੀ ਉਹਦਾ ਨਵਾਂ ਨੋਟੀਫਿਕੇਸ਼ਨ ਆਇਆ ਨਹੀਂ, ਕੀ ਕੀ ਸੁਧਾਰ ਨੇ। 4 ਵਾਰ ਮਈ ਤੋਂ ਲੈ ਕੇ ਹੁਣ ਤੱਕ ਹੀ ਤਬਦੀਲੀ ਆ ਗਈ ਹੈ। ਇਸ ਕਰਕੇ ਇੱਕ ਤਾਂ ਇਹ ਗੱਲ ਹੈ, ਇਹਦਾ ਜਵਾਬ ਕੋਈ ਉਹ ਨਹੀਂ ਦੇ ਰਹੇ। ਦੂਜੀ ਗੱਲ, ਇੱਕ ਜਿਹੜਾ ਜਵਾਬ ਨਹੀਂ ਦੇ ਰਹੇ, ਜਦੋਂ ਉਹਨਾਂ ਤੋਂ ਪੁੱਛਿਆ ਜਾਂਦਾ ਪੈਸਾ ਕਿੱਥੋਂ ਆਏਗਾ ਡਿਵੈਲਪਮੈਂਟ ਲਈ, ਉਹ ਕਹਿੰਦੇ ਪੈਸੇ ਹੈਗੇ ਨੇ। ਪੈਸੇ ਕਿੱਥੇ ਹੈਗੇ ਨੇ? ਕਹਿੰਦੇ ਤੁਸੀਂ ਨਾ ਪੁੱਛੋ, ਸਾਡੇ ਕੋਲ ਹੈਗੇ ਨੇ। ਮਤਲਬ ਹੋਰ ਕੋਈ ਗੱਲ ਨਹੀਂ ਵੀ ਸਾਡੇ ਕੋਲ ਹੈਗੇ ਨੇ। ਅੱਜ ਉਹ ਇਹ ਵੀ ਕਹਿ ਗਏ ਕਿ ਇਹ 'ਚ BPL ਨੂੰ ਵੀ ਰੱਖਿਆ ਜਾਏਗਾ ਜੀ, ਫਲਾਨੇ ਨੂੰ ਵੀ ਰੱਖਿਆ ਜਾਏਗਾ, ਫਲਾਨੇ ਦਾ ਕੋਟਾ, ਫਲਾਨੇ ਦਾ ਕੋਟਾ। ਅਸੀਂ ਕੱਲ ਵੀ ਇਹ ਗੱਲ ਕੀਤੀ ਸੀ, BPL ਜਿਹੜੇ ਇਕਨੋਮਿਕਲੀ ਵੀਕਰ ਸੈਕਸ਼ਨ ਲਈ ਸੀ, ਉਹ ਤਾਂ ਤੁਸੀਂ ਆ ਪੁਰਾਣਿਆਂ ਤੋਂ ਵੀ ਮੁਕਤ ਕਰਤੇ, ਪੁਰਾਣਿਆਂ ਨੂੰ ਵੀ ਕਹਿਤਾ ਵੀ ਜੋ ਮਰਜ਼ੀ ਜਿਹਨੂੰ ਮਰਜ਼ੀ ਵੇਚ ਲਓ ਤੁਸੀਂ। ਇਹ ਤਾਂ ਤੁਹਾਡੀ ਗਵਰਨਮੈਂਟ ਦੇ ਵਿੱਚ ਵੀ ਹੋਇਆ ਤੇ ਪੁਰਾਣੀਆਂ ਗਵਰਨਮੈਂਟਾਂ ਦੇ ਵਿੱਚ ਵੀ ਹੋਇਆ। ਤੇ ਇਹਦੇ 'ਚ ਇਸ ਕਰਕੇ ਇਹ ਹੈ ਕਿ ਜਿਹੜੇ ਦੂਜੀ ਵੱਡੀਆਂ ਗੱਲਾਂ ਨੇ ਜਿਹਦੀਆਂ ਤੁਸੀਂ ਜਵਾਬ ਅੱਜ ਵੀ ਨਹੀਂ ਦੇ ਰਹੇ, ਕਿ ਜਿਹੜਾ 1 ਏਕੜ ਵਾਲੇ ਨੂੰ ਤੁਸੀਂ ਦੇਤਾ 1000 ਰਿਹਾਇਸ਼ੀ ਤੇ 200 ਗਜ ਜਿਹੜਾ ਹੈ ਉਹ ਕਮਰਸ਼ੀਅਲ, ਏਕੜ ਮਗਰ ਤੁਸੀਂ ਜਿਹੜੇ EDC ਲੈ ਰਹੇ ਹੋ, ਐਕਸਟਰਨਲ ਡਿਵੈਲਪਮੈਂਟ ਚਾਰਜੇਸ, ਜਾਂ 1 ਕਰੋੜ ਜਾਂ EDC, ਜਿਹੜਾ ਵੱਧ ਹੋਊਗਾ ਉਹ ਲੈਣਾ। ਤੇ ਜੇ ਗਮਾਡਾ ਨੇ ਲਿਆ ਤੇ ਜੇ ਪੂਡਾ ਨੇ ਲਿਆ, ਜੇ ਆ ਦੂਜਿਆਂ ਨੇ ਲਿਆ, ਗਮਾਡਾ ਹੋ ਗਈ, ਗਲਾਡਾ ਹੋ ਗਈ, ਵੱਖ-ਵੱਖ ਅਥਾਰਟੀਆਂ ਨੇ ਜਿਹੜੀਆਂ, ਤਾਂ 2 ਕਰੋੜ ਦੇਣਾ ਪਊਗਾ। ਉਹ ਕਿਸਾਨ 1 ਕਰੋੜ ਤੇ 2 ਕਰੋੜ ਕਿੱਥੋਂ ਲਿਆਉਣਗੇ ਉਹਦੇ ਡਿਵੈਲਪਮੈਂਟ ਦੇ ਪਾਸੇ? ਉਹ ਪੈਸੇ ਕੌਣ ਕੀ ਕਰੂਗਾ, ਕਿੱਥੇ? ਉਹਨਾਂ ਦੀ ਜ਼ਮੀਨ ਆਟੋਮੈਟਿਕਲੀ ਵੇਚ ਜਾਣਗੇ ਉਹ ਵਿਚਾਰੇ ਉਦੋਂ ਹੀ ਮੌਕੇ ਤੇ ਵੀ ਲੈ ਲਓ ਜੀ ਜਿੰਨੇ ਦਾ ਲੈਣਾ, ਕਰਜ਼ਾ ਥੋੜੀ ਸਾਡਾ ਅਸੀਂ ਲੈਣਾ। ਜੇ ਤੁਸੀਂ ਇਹ ਨਾਲ ਕਹਿ ਰਹੇ ਹੋ, ਇਦੋਂ ਪਹਿਲਾਂ ਇੱਕ ਇਤਰਾਜ਼ ਜਿਹੜਾ ਕੱਲ ਮੈਂ ਪੜ੍ਹ ਕੇ ਸੁਣਾਇਆ ਸੀ, ਜਿਹੜੀ 2013 ਦੀ ਅਕਾਲੀ ਦਲ ਦੀ ਲੈਂਡ ਯੂਜ਼ਿੰਗ ਪਾਲਿਸੀ ਹੈ ਜਾਂ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈ, ਉਹ 'ਚ ਲਿਖਿਆ ਹੋਇਆ ਹੈ ਕਿ ਜਾਂ 3 ਸਾਲ ਜਾਂ ਜਿੰਨਾ ਚਿਰ ਡਿਵੈਲਪ ਕਰਕੇ ਉਹਨੂੰ ਕਬਜ਼ਾ ਨਹੀਂ ਮਿਲਦਾ ਓਨਾ ਚਿਰ ਉਹਨੂੰ 25,000 ਰੁਪਈਆ ਸਾਲ ਦਾ ਏਕੜ ਮਗਰ ਮਿਲਦਾ ਰਹੂਗਾ। ਤਾਂ ਇਹ ਸੱਜਣ ਕਹਿ ਰਹੇ ਨੇ ਏਰੋ ਸਿਟੀ ਦੇ ਜਿਹੜੇ ਕਿ 3 ਸਾਲ ਬਾਅਦ ਉਹ ਬੰਦ ਕਰਤਾ, ਜਾਣ ਅਗਲਾ ਪੈਰਾ ਭੁੱਲ ਗਏ, ਜਾਂ ਉਦੋਂ ਤੱਕ ਨਾ ਜੇ ਕਬਜ਼ਾ ਮਿਲਿਆ ਕਮਰਸ਼ੀਅਲ ਉਹਦਾ ਤੇ ਨਾ ਕੁਝ ਗੱਲ ਹੋਈ ਹੈ, ਤੇ 3 ਸਾਲ ਬਾਅਦ ਉਹਦੀ ਉਹ ਆਮਦਨ ਵੀ ਚਲੀ ਗਈ ਤੇ ਜ਼ਮੀਨ ਆ ਗਈ, ਉੱਥੇ ਕੰਧਾਂ ਨਿਕਲ ਗਈਆਂ ਜਾਂ ਜੋ ਵੀ ਮਰਜ਼ੀ ਕਰ ਲਿਆ, ਸੜਕਾਂ, ਉਹਦੀ ਆਮਦਨ ਕਿੱਥੇ ਆ, ਕਾਹਦੇ ਤੋਂ ਆਊਗੀ? ਖਾਲੀ ਪਿਆ ਪਲਾਟ ਤਾਂ ਆਮਦਨ ਨਹੀਂ ਦੇ ਰਿਹਾ, ਖਾਲੀ ਪਿਆ।
ਤੇ ਹੁਣ ਵਾਲੀ ਚ ਵੀ ਜਾਂ ਪਾਇਆ ਬਾਈ ਜੀ।
ਹੁਣ ਵਾਲੇ ਕਹਿੰਦੇ ਨੇ ਹੁਣ ਵਾਲੇ 'ਚ ਵੀ ਜਾਂ ਪਾਇਆ ਹੋਇਆ, ਹੁਣ ਵਾਲੀ 'ਚ ਵੀ ਜਾਂ ਪਾਇਆ ਹੋਇਆ, ਜਾਂ 3 ਸਾਲ ਜਾਂ ਜਦੋਂ ਤੱਕ ਡਿਵੈਲਪ ਨਹੀਂ ਹੋਏਗਾ। ਇੱਕ ਇਦੋਂ ਅਗਲਾ ਵੱਡਾ ਵੱਡਾ ਜਿਹੜਾ ਡਰ ਹੈ ਉਹ ਇਹ ਹੈ, ਪਹਿਲੀ ਗੱਲ ਤਾਂ ਇਹਨਾਂ ਨੂੰ ਖਰੀਦਣਗੇ ਹੀ ਹੋਰ ਲੋਕ ਆ ਕੇ ਬਾਹਰੋਂ, ਪੰਜਾਬ ਲਈ ਤਾਂ ਹਜੇ ਸਰਵੇ ਹੀ ਕੋਈ ਨਹੀਂ ਹੈ ਕਿ ਕਿੰਨਾ ਚਾਹੀਦਾ ਕਿੰਨਾ ਨਹੀਂ।
ਹੁਣ ਵੀ ਭੁੱਲ
ਦੂਜੀ ਗੱਲ, ਤੁਹਾਡੀ ਸਰਕਾਰ 1.5 ਸਾਲ ਨੂੰ ਰਹੂਗੀ ਜਾਂ ਨਹੀਂ, ਇੱਕ ਤਾਂ ਪੋਲੀਟੀਕਲ ਮਕਸਦ ਇਹਨਾਂ ਦਾ ਤੁਹਾਡੇ ਸਾਹਮਣੇ ਆ ਗਿਆ ਨਾ ਉਹਦੇ ਪਹਿਲੇ ਚ ਕਿ 1.5 ਸਾਲ ਤੋਂ ਜ਼ਿਆਦਾ ਸਮਾਂ ਲੱਗੂ ਜੀ। ਇਹ ਕਹਿੰਦੇ ਨੇ 6 ਮਹੀਨੇ ਚ ਲਿਆ ਕੇ ਅਗਲੀ ਤਾਂ ਸਰਕਾਰ ਅਸੀਂ ਪੈਸਾ ਇੱਥੋਂ ਬਣਾ ਕੇ ਦੁਬਾਰਾ ਲੜਨੀ ਹੈ ਚੋਣ। ਤੁਸੀਂ ਟਾਈਮ ਨਹੀਂ ਦੇ ਸਕਦੇ ਕਦੇ। ਕੋਈ ਜਿਹੜੇ ਸਰਕਾਰਾਂ ਦੇ ਵਿੱਚ ਪਾਲਿਸੀ ਸਿਸਟਮ ਹੁੰਦਾ ਹੈ, ਉਹ ਕੋਈ ਆਪਣੀ ਸਰਕਾਰ ਦੇ ਟੈਨਿਓਰ ਨਾਲ ਜੋੜ ਕੇ ਕਰਦਾ ਕਦੇ ਪਾਲਿਸੀ? ਪਾਲਿਸੀ ਤਾਂ 10, 20, 30 ਸਾਲਾਂ ਦੀ ਹੁੰਦੀ ਹੈ।
ਇੱਕ ਤਾਂ ਇਹ ਗੱਲ ਦਾ ਜਵਾਬ ਨਹੀਂ ਦੇ ਰਹੇ। ਦੂਜੀ ਗੱਲ ਇਹ ਆ ਵੀ 1.5 ਸਾਲ ਬਾਅਦ ਕੋਈ ਨਵੀਂ ਸਰਕਾਰ ਆ ਗਈ, ਉਹਨੇ ਕਹਿਤਾ ਵੀ ਪੁਰਾਣੀ ਨੇ ਤਾਂ ਗਲਤ ਕੀਤਾ ਸੀ ਤਾਂ ਬਦਲ ਰਹੇ ਹਾਂ ਜੀ। ਬਥੇਰੀਆਂ ਪਾਲਿਸੀਆਂ ਡੰਪ ਹੋਈਆਂ ਹੁੰਦੀਆਂ ਨੇ, ਉਹ ਬੰਦ ਕਰ ਦੇਣਗੇ। ਬਾਕੀ ਕਿੰਨੇ ਲੋਕ ਹਾਈ ਕੋਰਟਾਂ ਦੇ ਚੱਕਰ ਮਾਰ ਲੈਣਗੇ ਬਾਰ-ਬਾਰ ਜਾ ਕੇ, ਜਿਹੜੇ ਉੱਥੋਂ ਲੈ ਲੈਣਗੇ ਜਾ ਕੇ। ਕੀ ਨਿਆਂ ਕੱਲੇ ਕੱਲੇ ਬੰਦੇ ਜਾ ਕੇ ਅਦਾਲਤਾਂ ਦੇ ਧੱਕੇ ਖਾ ਕੇ ਹਾਸਲ ਕਰ ਸਕਦੇ ਨੇ? ਵਕੀਲ ਕਰਨ ਨੂੰ ਪੈਸਾ ਨਹੀਂ, ਜ਼ਮੀਨ ਤੁਸੀਂ ਦੱਬ ਲਈ ਤੇ ਇਦੋਂ ਬਾਅਦ ਕੌਣ ਦੇ ਦੂਗਾ ਉਹਨੂੰ ਨਿਆਂ? ਸਰਕਾਰ ਕਿਸੇ ਹੋਰ ਦੀ ਆ ਗਈ, ਇਹਦੀ ਗਾਰੰਟੀ ਕੌਣ ਲਏਗਾ? ਜਿਵੇਂ ਤੁਸੀਂ ਕਹਿੰਦੇ ਹੋ ਅਸੀਂ ਪੁਰਾਣਿਆਂ ਦੀਆਂ ਸਕੀਮਾਂ ਬਦਲ ਰਹੇ ਹਾਂ, ਨਵੇਂ ਵੀ ਤੋਂ ਆਪਦੀ ਸਕੀਮ ਬਦਲ ਦੇਣਗੇ।